ਹੁਸ਼ਿਆਰਪੁਰ ਚ Dasuha ਦੇ ਪਿੰਡ ਟੇਰਕਿਆਣਾ ਦੇ ਇੱਕ ਨੌਜਵਾਨ ਦੀ France ਵਿੱਚ ਮੌਤ ਹੋ ਗਈ। ਕੰਮ ਕਰਦੇ ਸਮੇਂ ਪੈਰ ਫਿਸਲਣ ਕਾਰਨ ਪੰਜ ਮੰਜ਼ਿਲਾ ਇਮਾਰਤ ਤੋਂ ਡਿੱਗਣ ਕਰਕੇ ਇਹ ਹਾਦਸਾ ਵਾਪਰਿਆ। ਕਮਲਜੀਤ ਨੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਸੀ ਕਿ ਵਿਦੇਸ਼ 'ਚ ਕੰਮ ਕਰਨਾ ਕਿੰਨਾ ਔਖਾ ਹੈ। ਬਿਲਕੁਲ ਉਸੇ ਥਾਂ ਤੋਂ ਡਿੱਗਣ ਕਾਰਨ ਕਮਲਜੀਤ ਦੀ ਜਾਨ ਚਲੀ ਗਈ।
ਚਾਰ ਤਰੀਕ ਨੂੰ ਪਤਾ ਲੱਗਾ ਸ਼ਾਮ ਨੂੰ, ਤੇ ਦੋ ਹਜ਼ਾਰ ਵੀਹ ਸੌ ਸੱਤ ਦਾ ਗਿਆ ਸੀ। ਸਤਾਰਾਂ ਸਾਲ ਬੇਟੇ ਨੂੰ ਹੋ ਗਏ। ਬਹੁਤ ਸੋਹਣਾ ਕੰਮ ਕਰਦਾ ਸੀ।
ਕੀ ਕੰਮ ਸੀ ਉੱਥੇ?
ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਤੇ ਸੁਣਨ ਵਿੱਚ ਆਇਆ, ਅਸੀਂ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ, ਤੇ ਉਹਨਾਂ ਦਾ ਪੈਰ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ।
ਤੁਹਾਨੂੰ ਉਦੋਂ ਫੋਨ ਤੇ ਪਤਾ ਲੱਗਾ ਇਹ ਸਾਰਾ ਕੁਝ?
ਫੋਨ ਤੇ ਪਤਾ ਲੱਗਾ, ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ। ਬੇਟਾ ਮੇਰਾ ਇਕੱਲਾ ਹੀ ਸੀ, ਸਵਿਟਜ਼ਰਲੈਂਡ ਦੇ ਬਾਰਡਰ ਤੇ ਰਹਿੰਦਾ ਸੀ।
ਤੁਹਾਡੇ ਕਿੰਨੇ ਬੱਚੇ ਹੈ?
ਹਮ, ਦੋ ਬੇਟੇ, ਇੱਕ ਬੇਟੀ।
ਤੇ ਕਮਲਜੀਤ ਵੱਡਾ ਛੋਟਾ ਹੈ?
ਕਮਲਜੀਤ ਵੱਡਾ ਸੀ, ਕਮਲਜੀਤ ਵੱਡਾ ਹੀ।
ਤੁਹਾਡੀ ਫੋਨ ਤੇ ਗੱਲ ਹੁੰਦੀ ਸੀ ਆਪਣੇ ਬੇਟੇ ਨਾਲ ਕਦੇ?
ਹਾਂਜੀ।
ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ?
ਇਹੋ ਹੀ ਗੱਲ ਹੋਈ ਸੀ ਵੀ ਮੈਂ ਆ ਜਾਣਾ। ਮੈਂ ਇਹੋ ਹੀ ਸੱਤ ਸਾਲ ਤੋਂ ਕਹਿ ਰਹੀ ਸੀ, ਬੇਟਾ ਜੀ ਘਰ ਆ ਜਾਓ, ਬੇਟਾ ਜੀ ਘਰ ਆ ਜਾਓ, ਤੇ ਉਹ ਹਰ ਵੇਲੇ ਇਹੋ ਹੀ ਕਹਿ ਦਿੰਦਾ ਸੀ ਮੈਨੂੰ, ਮੈਂ ਹੁਣ ਆ ਗਿਆ, ਹੁਣ ਆ ਗਿਆ, ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਘਰੋਂ ਗਿਆ ਸੀ। ਆਖਰ ਆਹ ਮੌਕਾ ਆ ਗਿਆ ਸਾਡੇ ਤੇ, ਜਿਹੜੀ ਉਹਦੀ ਡੈੱਡ ਬੋਡੀ ਬਣ ਕੇ ਹੁਣ ਘਰ। ਗੌਰਮੈਂਟ Punjab ਸਰਕਾਰ ਤੋਂ ਮੰਗ ਕਰਦੀ, ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਿਯੋਗ ਦਿੱਤਾ ਜਾਵੇ, ਘਰ ਭੇਜਿਆ ਜਾਵੇ।